ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਸਰਬ ਹਰ ਸੰਗਤ ਜੀਓ, ਇਹ ਹਰਬਾਣੀ 20 ਜੇਠ ਸ਼ਹਿਨਸ਼ਾਹੀ ਸੰਮਤ 11 ਊਧਮ ਸਿੰਘ ਦੇ ਗ੍ਰਹਿ ਪਿੰਡ ਜਲਾਲਾਬਾਦ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸੱਚੇ ਪਾਤਸ਼ਾਹ ਜੀ ਵੱਲੋਂ ਉਚਾਰਨ ਕੀਤੀ ਗਈ ਹੈ। ਆਓ ਹਰ ਸੰਗਤ ਜੀ, ਇਸ ਹਰ ਬਾਣੀ ਅਨੁਸਾਰ ਸੱਚੇ ਪਾਤਸ਼ਾਹ ਜੀ ਨੇ ਸਤਸੰਗ ਦੀ ਬਹੁਤ ਵਡਿਆਈ ਕੀਤੀ ਹੈ ਤੇ ਸਤਸੰਗ ਦੀ ਮਹਾਨਤਾ ਦੱਸੀ ਹੈ ਕਿ ਜਿਹੜਾ ਸਤਸੰਗ ਹੈ, ਉਸ ਦੇ ਵਿੱਚ ਜਦੋਂ ਅਸੀਂ ਆ ਕੇ ਬੈਠਦੇ ਹਾਂ ਤੇ ਉਹ ਸੱਚ ਦਾ ਸੰਗ ਹੁੰਦਾ ਹੈ, ਜਿਸ ਵਿੱਚ ਕਿਸੇ ਤਰ੍ਹਾਂ ਦੀ ਕੋਈ ਚੁਗਲੀ, ਨਿੰਦਿਆ, ਵੈਰ ਵਿਰੋਧ ਨਹੀਂ ਹੁੰਦਾ, ਕਿਉਂਕਿ ਸਤਸੰਗ ਜਿਹੜਾ ਹੈ ਉਹ ਨਿਰਵੈਰ ਭਾਵਨਾ ਨਾਲ ਹੁੰਦਾ ਹੈ ਤੇ ਉਸ ਦੀ ਕੋਈ ਵੀ ਜਾਤੀ ਨਹੀਂ ਹੁੰਦੀ, ਨਾ ਕੋਈ ਉਹਦਾ ਕੋਈ ਸਥਾਨ ਹੁੰਦਾ ਹੈ। ਉਹ ਪਰਮੇਸ਼ਰ ਕਹਿੰਦਾ ਹੈ ਕਿ ਤੁਸੀਂ ਪੰਜ ਜੈਕਾਰੇ ਲਗਾ ਕੇ ਜਿੱਥੇ ਵੀ ਬੈਠਦੇ ਹੋ, ਮੇਰਾ ਗੁਣਗਾਨ ਕਰਦੇ ਹੋ, ਉਹ ਹੀ ਸੱਤ ਦਾ ਸੰਗ ਹੁੰਦਾ ਹੈ, ਉਸੇ ਨੂੰ ਹੀ ਸਤਸੰਗ ਕਿਹਾ ਜਾਂਦਾ ਹੈ। ਸੋ ਆਓ ਹਰ ਸੰਗਤ ਜੀ, ਹਰ ਬਾਣੀ ਵਿੱਚ ਸੱਚੇ ਪਾਤਸ਼ਾਹ ਜੀ ਨੇ ਲਿਖਵਾਇਆ ਹੈ, ਬੜੇ ਪਿਆਰ ਤੇ ਸਤਿਕਾਰ ਨਾਲ ਸਰਵਣ ਕਰਨਾ ਜੀ। ਸਾਚਾ ਸਤਸੰਗ ਸਤਿਗੁਰ ਚਰਨ, ਚਾਰ ਜੁਗ ਦੇ ਸਤਸੰਗੀ ਦੇਣ ਗਵਾਹੀਆ। ਤੇ ਜਿਹੜਾ ਸੱਚਾ ਸਤਸੰਗ ਆ, ਸੱਚੇ ਪਾਤਸ਼ਾਹ ਜੀ ਨੇ ਕਿਹਾ ਉਹ ਪਰਮੇਸ਼ਰ ਦੇ ਚਰਨ ਆ। ਤੇ ਇਸ ਗੱਲ ਦੀ ਗਵਾਹੀ ਜਿਹੜੇ ਚਾਰ ਯੁੱਗ ਦੇ ਸਤਸੰਗੀ ਵੀ ਦੇ ਰਹੇ ਹਨ। ਸਤਸੰਗੀ ਉਹ ਹੁੰਦੇ ਹਨ ਜਿਨ੍ਹਾਂ ਨੂੰ ਸੱਚ ਦਾ ਸੰਗ ਕਰਦੇ ਹਨ। ਉਹਨਾਂ ਨੂੰ ਕਿਸੇ ਤਰ੍ਹਾਂ ਦਾ ਹੋਰ ਕੋਈ ਉਹਨਾਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੁੰਦਾ, ਕੋਈ ਨਿੰਦਿਆ ਵੱਲ ਉਹਨਾਂ ਦਾ ਕੋਈ ਧਿਆਨ ਨਹੀਂ ਹੁੰਦਾ। ਉਹ ਜਿਹੜੇ ਸਤਸੰਗੀ ਆ, ਉਹ ਵੀ ਇਸ ਗੱਲ ਦੀ ਗਵਾਹੀ ਦੇ ਰਹੇ ਹਨ। ਜਿੱਥੇ ਝਗੜਾ ਨਹੀਂ ਜਾਤ ਪਾਤ ਵਰਨ ਬਰਨ, ਮਾਨਸ ਮਾਨਵ ਵੰਡ ਨ ਕੋਇ ਵੰਡਾਈਆ।
ਤੇ ਉਹ ਜਗ੍ਹਾ ਜਿੱਥੇ ਪਰਮੇਸ਼ਰ ਕਹਿੰਦੇ ਆ ਇਨਸਾਨਾਂ ਦੀ ਕੋਈ ਵੰਡ ਨਹੀਂ ਹੁੰਦੀ, ਕੋਈ ਊਚ ਨੀਚ ਨਹੀਂ ਹੁੰਦੀ, ਨਾ ਕੋਈ ਜਾਤ ਦਾ, ਨਾ ਪਾਤ ਦਾ, ਨਾ ਵਰਨ ਬਰਨ ਦਾ ਕੋਈ ਝਗੜਾ ਨਹੀਂ ਹੁੰਦਾ। ਉਹੀ ਜਗ੍ਹਾ ਤੇ ਕੀ ਹੁੰਦਾ ਹੈ? ਸਤਸੰਗ ਹੁੰਦਾ। ਇੱਕੋ ਗੀਤ ਆਤਮ ਪਰਮਾਤਮ ਢੋਲਾ ਪੜਨ, ਦੂਸਰ ਅਵਰ ਨ ਕੋਇ ਪੜਾਈਆ। ਤੇ ਸਤਸੰਗ ਵਿੱਚ ਹਮੇਸ਼ਾ ਹੀ ਆ ਪਰਮੇਸ਼ਰ ਦਾ ਇੱਕੋ ਹੀ ਗੀਤ ਜਿਹੜਾ, ਇੱਕੋ ਹੀ ਢੋਲਾ ਆਪਾਂ ਪੜ੍ਹਦੇ ਹਾਂ, ਤੂੰ ਮੇਰਾ ਮੈਂ ਤੇਰਾ। ਇਸ ਤੋਂ ਇਲਾਵਾ ਹੋਰ ਕੋਈ, ਕਹਿੰਦੇ ਇਹਦੇ ਇਸ ਤੋਂ ਇਲਾਵਾ ਕੋਈ ਵੀ ਪੜ੍ਹਾਈ ਨਹੀਂ ਹੁੰਦੀ। ਸੱਚ ਪਿਆਰ ਦੀ ਮੰਜ਼ਲ ਚੜ੍ਹਨ, ਬਿਨ ਕਦਮਾਂ ਪੰਧ ਮੁਕਾਈਆ। ਤੇ ਜਿਹੜੇ ਇਸ ਤਰ੍ਹਾਂ ਪਰਮੇਸ਼ਰ ਦੀ ਉਸਤਤ ਕਰਦੇ ਨੇ, ਗੁਣਗਾਨ ਕਰਦੇ ਨੇ, ਉਹ ਪਰਮੇਸ਼ਰ ਦੀ ਸੱਚੀ ਮੰਜ਼ਲ ਵੱਲ ਚੜ੍ਹਦੇ ਹਨ। ਉਹਨਾਂ ਦੇ ਰਸਤੇ ਵਿੱਚ ਕੋਈ ਵੀ ਉਹਨਾਂ ਨੂੰ ਅਟਕਾ ਨਹੀਂ ਸਕਦਾ। ਜੋਤੀ ਜਾਤੇ ਲੜ ਫੜਨ, ਨਾਤੇ ਸਕੇ ਨਾ ਕੋਇ ਤੁੜਾਈਆ। ਤੇ ਉਹ ਜੋਤੀ ਜਾਤਾ ਪਰਮੇਸ਼ਰ, ਜਦੋਂ ਅਸੀਂ ਉਹਦਾ ਲੜ ਫੜ ਲੈਂਦੇ ਹਾਂ, ਫਿਰ ਸਾਡਾ ਉਹਦੇ ਨਾਲ ਜਿਹੜਾ ਲੜ ਬੱਝ ਜਾਂਦਾ, ਉਹਨੂੰ ਕੋਈ ਵੀ ਤੁੜਾ ਨਹੀਂ ਸਕਦਾ। ਸੱਚ ਦਵਾਰ ਧੁਰ ਦੇ ਵੜਨ, ਅੱਗੇ ਹੋ ਨਾ ਕੋਈ ਅਟਕਾਈਆ। ਤੇ ਜਦੋਂ ਸਾਡੀ ਪਰਮੇਸ਼ਰ ਨਾਲ ਪ੍ਰੀਤੀ ਹੋ ਜਾਂਦੀ ਆ, ਫਿਰ ਅਸੀਂ ਪਰਮੇਸ਼ਰ ਦੇ ਦਰ ਵਿੱਚ ਜਾਣ ਤੋਂ ਸਾਨੂੰ ਕੋਈ ਵੀ ਰੋਕ ਨਹੀਂ ਸਕਦਾ। ਤੇ ਇਹ ਜਿਹੜਾ ਪੰਧ ਆ ਸਾਡਾ ਬਿਨਾਂ ਕਦਮਾਂ ਤੋਂ ਹੁੰਦਾ ਹੈ। ਜੋ ਸਤਿਗੁਰ ਸੁਆਮੀ ਤਰਨੀ ਤਰਨ, ਤਾਰਨਹਾਰ ਏਕ ਅਖਵਾਈਆ। ਤੇ ਜਦੋਂ ਉਹ ਸੱਚੇ ਦਵਾਰ ਤੇ ਚਲੇ ਜਾਂਦੇ, ਪਰਮੇਸ਼ਰ ਦੇ ਦਰ ਤੇ ਚਲੇ ਜਾਂਦੇ ਨੇ, ਫਿਰ ਉਹੀ ਤਾਰਨਹਾਰ ਆ। ਸਿਰਫ ਇੱਕ ਪਰਮੇਸ਼ਰ ਹੀ ਤਾਰਨਹਾਰ ਆ ਜਿਹੜਾ ਸਾਰਿਆਂ ਨੂੰ ਤਾਰਦਾ ਆ। ਸੋ ਜੋ ਆਦਿ ਜੁਗਾਦਿ ਕਰਨੀ ਕਰਨ, ਕਰਤਾ ਪੁਰਖ ਅਗੰਮ ਅਥਾਹੀਆ। ਤੇ ਉਹ ਪਰਮੇਸ਼ਰ ਜਿਹੜਾ ਹੈ, ਉਹ ਆਦਿ ਜੁਗਾਦਿ ਆ, ਤੇ ਜਿਹੜੀ ਉਹ ਕਰਨੀ ਕਰਦਾ ਆ, ਉਹ ਅਗੰਮੀ ਆ, ਉਹਦਾ ਕੋਈ ਵੀ ਆਪਾਂ ਭੇਦ ਨਹੀਂ ਪਾ ਸਕਦੇ। ਜਿਸ ਦੀ ਸਭ ਨੇ ਮੰਗੀ ਸ਼ਰਨ, ਟੇਕ ਇੱਕੋ ਇੱਕ ਜਣਾਈਆ। ਤੇ ਉਸੇ ਪਰਮੇਸ਼ਰ ਦੀ ਸਾਰੇ ਓਟ ਆਸਰਾ ਮੰਗਦੇ ਆ ਤੇ ਉਹਦੀ ਹੀ ਸ਼ਰਨ ਵਿੱਚ ਰਹਿੰਦੇ ਆ। ਸੋ ਭਗਤ ਸੁਹੇਲਾ ਸੁਹਾਏ ਆਪਣਾ ਦਰਨ, ਦਰ ਦੁਆਰਾ ਇੱਕ ਵਡਿਆਈਆ। ਤੇ ਸਤਸੰਗ ਕਹਿ ਰਿਹਾ ਹੈ, ਉਹ ਆਪਣੇ ਭਗਤ ਸੁਹੇਲੇ ਜਿਨ੍ਹਾਂ ਨੂੰ ਆਪਣੇ ਦਰ ਤੇ ਉਹ ਬੁਲਾ ਲੈਂਦਾ ਆ, ਤੇ ਉਹ ਸਭ ਆਪਣੇ ਦਰ ਤੇ ਆਇਆਂ ਨੂੰ ਵਡਿਆਈ ਤੇ ਮਾਣ ਦਿੰਦਾ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਮਾਲਕ ਧੁਰ ਦਰਗਾਹੀਆ। ਤੇ ਉਹ ਪਰਮੇਸ਼ਰ ਪਰਮਾਤਮਾ ਜਿਹੜਾ ਸਾਰੀਆਂ ਜੋਤੀਆਂ ਦਾ ਮਾਲਕ ਹੈ, ਜੋਤ ਸਰੂਪ ਹੈ, ਉਹ ਆਪਣੀ ਕਿਰਪਾ ਕਰਦਾ ਹੈ, ਉਹ ਆਪਣੇ ਭਗਤਾਂ ਨੂੰ ਸੱਚਾ ਵਰ ਦਿੰਦਾ ਹੈ ਤੇ ਸਭ ਦਾ ਉਹ ਮਾਲਕ ਹੈ।
ਸਤਿਸੰਗ ਕਹੇ ਮੈਂ ਸੋਭਾ ਲੋਕ ਮਾਤ, ਸਤਿਗੁਰ ਸ਼ਬਦ ਦਏ ਵਡਿਆਈਆ। ਤੇ ਸਤਸੰਗ ਕੀ ਕਹਿ ਰਿਹਾ ਹੈ ਕਿ ਜਿਹੜੀ ਲੋਕ ਮਾਤ ਵਿੱਚ ਮੈਨੂੰ ਕੀ ਹੈ, ਸੋਭਾ ਮਿਲਦੀ ਹੈ। ਪਰ ਸੋਭਾ ਕਿਹੜੇ ਸਤਸੰਗ ਨੂੰ ਮਿਲਦੀ ਹੈ? ਜਿੱਥੇ ਪਰਮੇਸ਼ਰ ਦੀ ਵਡਿਆਈ ਹੁੰਦੀ ਹੈ, ਜਿੱਥੇ ਪਰਮੇਸ਼ਰ ਦਾ ਗੁਣਗਾਨ ਹੁੰਦਾ ਹੈ, ਨਾ ਕਿ ਜਿੱਥੇ ਨਿੰਦਿਆ ਹੁੰਦੀ ਹੈ। ਇਸ ਕਰਕੇ ਉਹ ਜਿੱਥੇ ਨਿੰਦਿਆ ਹੁੰਦੀ, ਉੱਥੇ ਸਤਸੰਗ ਹੁੰਦਾ ਹੀ ਨਹੀਂ ਹੈ। ਇਸ ਕਰਕੇ ਕਹਿੰਦਾ ਕਿ ਪਰਮੇਸ਼ਰ ਜਿਹੜਾ ਹੈ, ਉਹ ਜਦੋਂ ਹੁੰਦਾ, ਉਹਦੀ ਵਡਿਆਈ ਹੁੰਦੀ ਹੈ ਤੇ ਲੋਕ ਮਾਤ ਵਿੱਚ ਮੈਨੂੰ ਵੀ ਸੋਭਾ ਮਿਲਦੀ ਹੈ। ਤੇ ਸਤਿਗੁਰ ਸ਼ਬਦ ਦਏ ਵਡਿਆਈਆ, ਤੇ ਜਿਹੜੀ ਪਰਮੇਸ਼ਰ ਦੀ ਉੱਥੇ ਜਿਹੜੇ ਸ਼ਬਦਾਂ ਨਾਲ ਉਹਦੀ ਵਡਿਆਈ ਹੁੰਦੀ ਹੈ, ਉਹਦੇ ਨਾਲ ਹੀ ਲੋਕ ਮਤ ਵਿੱਚ ਮੈਨੂੰ ਵੀ ਵਡਿਆਈ ਮਿਲਦੀ ਹੈ। ਜੋ ਮੇਰੀ ਝੋਲੀ ਪਾਵੇ ਅਗੰਮੀ ਦਾਤ, ਵਸਤ ਅਮੁੱਲ ਆਪ ਵਰਤਾਈਆ। ਤੇ ਪਰਮੇਸ਼ਰ ਜਿਹੜਾ ਮੇਰੀ ਝੋਲੀ ਦੇ ਵਿੱਚ ਦਾਤ ਪਾਉਂਦਾ ਹੈ, ਉਹ ਅਗੰਮੀ ਦਾਤ ਪਾਉਂਦਾ, ਧੁਰ ਦੀ ਦਾਤ ਪਾਉਂਦਾ, ਜਿਹਦਾ ਕੋਈ ਵੀ ਮੁੱਲ ਨਹੀਂ ਪਾ ਸਕਦਾ। ਅੱਗੇ ਕੀ ਕਹਿ ਰਿਹਾ ਸਤਸੰਗ? ਮੇਰਾ ਵਕਤ ਨਹੀਂ ਕੋਈ ਦਿਵਸ ਰਾਤ, ਅੱਠੇ ਪਹਿਰ ਖੁਸ਼ੀਆਂ ਦੇ ਟੋਲੇ ਗਾਈਆ। ਤੇ ਸਤਸੰਗ ਕਹਿੰਦਾ ਜੀ, ਮੇਰਾ ਕੋਈ ਵਕਤ ਵੀ ਨਹੀਂ ਹੈ, ਚਾਹੇ ਦਿਨ ਹੋਵੇ, ਚਾਹੇ ਰਾਤ ਹੋਵੇ, ਅੱਠੇ ਪਹਿਰ ਜਿੱਥੇ ਵੀ ਤੁਸੀਂ ਮੈਨੂੰ ਪਰਮੇਸ਼ਰ ਦੀ ਵਡਿਆਈ ਵਾਸਤੇ ਕਰਦੇ ਹੋ, ਮੈਂ ਉੱਥੇ ਹੀ ਆਪਣੀਆਂ ਖੁਸ਼ੀਆਂ ਦੇ ਟੋਲੇ ਗਾਉਂਦਾ ਹਾਂ। ਮੇਰੀ ਵੱਖਰੀ ਨਹੀਂ ਕੋਈ ਜਮਾਤ, ਅੱਖਰਾਂ ਵਾਲੀ ਨਾ ਕੋਈ ਪੜ੍ਹਾਈਆ। ਮੇਰੀ ਸਭ ਤੋਂ ਵੱਖਰੀ ਜ਼ਾਤ, ਅਜਾਤੀ ਰੂਪ ਨਾ ਕੋਈ ਦਰਸਾਈਆ। ਤੇ ਉਹ ਕਹਿ ਰਿਹਾ, ਮੇਰੀ ਕੋਈ ਵੱਖਰੀ ਜਾਤ ਵੀ ਨਹੀਂ ਆ, ਮੈਂ ਅਜਾਤੀ ਆ। ਇਹ ਮੈਂ ਜਾਤਾਂ ਪਾਤਾਂ ਤੋਂ ਬਾਹਰ ਆ ਕਿ ਕਿਹੜਾ ਸਤਸੰਗ ਕਿਹੜੇ ਧਰਮ ਦਾ ਹੋ ਰਿਹਾ, ਕਿੱਦਾਂ ਦਾ ਹੋ ਰਿਹਾ, ਇਹਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਮੈਂ ਸਿਰਫ ਸਤਸੰਗੀ ਜਿਹੜੇ ਆ, ਪਰਮੇਸ਼ਰ ਨੂੰ ਮੰਨਣ ਵਾਲੇ ਆ, ਪਰਮਾਤਮਾ ਦੀ ਵਡਿਆਈ ਕਰਨ ਵਾਲੇ ਆ, ਜਿੱਥੇ ਵੀ ਉਹ ਬੈਠ ਜਾਂਦੇ ਆ, ਮੇਰੀ ਉਹੋ ਹੀ ਮੇਰੀ ਸਤਸੰਗ ਹੁੰਦਾ ਹੈ। ਇਸ ਕਰਕੇ ਮੇਰਾ ਕੋਈ ਜਾਤਾਂ ਪਾਤਾਂ ਨਾਲ ਕੋਈ ਲੈਣਾ ਦੇਣਾ ਨਹੀਂ। ਮੇਰਾ ਝਗੜਾ ਨਹੀਂ ਕੋਈ ਨਾਲ ਕਾਗਜ਼ਾਤ, ਦਵੈਤ ਵਿੱਚ ਕਦੇ ਨਾ ਆਈਆ। ਤੇ ਮੇਰਾ ਇਹਨਾਂ ਕਾਗਜ਼ਾਂ ਨਾਲ ਵੀ ਕੋਈ ਝਗੜਾ ਨਹੀਂ ਹੈ ਕਿ ਕਿਹੜਾ ਇਹ ਮਤਲਬ ਆਪਾਂ ਬਾਣੀ ਕਿੱਥੋਂ ਪੜ੍ਹ ਰਹੇ ਹਾਂ, ਕਿਹੜੇ ਪਰਮੇਸ਼ਰ ਦੀ ਪੜ੍ਹ ਰਹੇ ਹਾਂ। ਮੈਨੂੰ ਸਿਰਫ ਇੱਕ ਪਰਮੇਸ਼ਰ ਦੀ, ਅਕਾਲ ਪੁਰਖ ਦੀ ਵਡਿਆਈ ਨਾਲ ਮਤਲਬ ਆ। ਸਦਾ ਸਦਾ ਆਬਾਦ, ਜੁਗ ਜੁਗ ਪ੍ਰਭ ਦੀ ਓਟ ਤਕਾਈਆ। ਤੇ ਮੈਂ ਉਸ ਪਰਮੇਸ਼ਰ ਦੀ ਓਟ ਵਿੱਚ ਹਮੇਸ਼ਾ ਹੀ ਆਬਾਦ ਹਾਂ। ਮੇਰਾ ਮਾਲਕ ਮੋਹਣ ਮਾਧਵ ਮਾਧ, ਜੋ ਦੇਵਨਹਾਰ ਸਰਨਾਈਆ। ਤੇ ਮੇਰਾ ਕੀ ਹੈ, ਇੱਕੋ ਹੀ ਅਕਾਲ ਪੁਰਖ ਆ, ਜਿਹਨੇ ਮੈਨੂੰ ਆਪਣੀ ਸ਼ਰਨ ਦਿੱਤੀ ਹੋਈ ਹੈ।
ਜਿਸ ਮੇਰੀ ਰਚਨਾ ਰਚੀ ਆਦਿ, ਅੰਤ ਵੇਖੇ ਧੁਰ ਦਰਗਾਹੀਆ। ਤੇ ਉਸ ਪਰਮੇਸ਼ਰ ਪਰਮਾਤਮਾ ਨੇ ਹੀ ਮੇਰੀ ਰਚਨਾ ਕੀਤੀ ਆ, ਸਤਸੰਗ ਕਹਿ ਰਿਹਾ ਹੈ, ਤੇ ਅੰਤ ਤੱਕ ਵੀ ਉਹੀ ਮੇਰਾ ਮਾਲਕ ਆ। ਮੇਰਾ ਹੁਕਮ ਨਹੀਂ ਕੋਈ ਤੱਤਾਂ ਨਾਲ, ਤਨ ਵਜੂਦ ਨਾ ਕੋਈ ਚਤੁਰਾਈਆ। ਤੇ ਮੇਰਾ ਕੋਈ ਤਨ ਵਜੂਦ ਜਿਹੜੇ ਉਹਨਾਂ ਨਾਲ ਕੋਈ ਮੇਰੀ ਤੱਤਾਂ ਵਾਲੇ ਸਰੀਰਾਂ ਨਾਲ ਮੇਰੀ ਕੋਈ ਉਹਨਾਂ ਨਾਲ ਮੇਰਾ ਹੁਕਮ ਨਹੀਂ ਹੈ। ਮੈਂ ਆਪਣੇ ਹੀ ਪਰਮੇਸ਼ਰ ਦੀ ਉਸਤਤ ਵਿੱਚ ਰਹਿੰਦਾ ਹਾਂ ਤੇ ਉਹਨਾਂ ਨਾਲ ਮੇਰੀ ਕੋਈ ਚਤੁਰਾਈ ਵੀ ਨਹੀਂ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸੱਚ ਦਾ ਮਾਲਕ ਏਕ ਅਖਵਾਈਆ। ਤੇ ਉਹ ਪਰਮੇਸ਼ਰ ਜੋ ਜੋਤ ਸਰੂਪ ਹੈ, ਸਭ ਤੇ ਕਿਰਪਾ ਕਰਦਾ ਹੈ, ਸਭ ਨੂੰ ਸੱਚਾ ਵਰ ਦਿੰਦਾ ਹੈ, ਉਹ ਸਭ ਦਾ ਮਾਲਕ ਹੈ। ਸਤਸੰਗ ਕਹੇ ਮੈਂ ਸਤਿਗੁਰ ਸ਼ਬਦ ਦੀ ਧਾਰ ਸੰਜੋਗੀ, ਮੇਲਾ ਸੱਚ ਨਾਲ ਮਲਾਈਆ। ਤੇ ਸਤਸੰਗ ਕਹਿ ਰਿਹਾ ਕਿ ਸੰਜੋਗ ਆ ਕਿ ਮੇਰਾ ਪਰਮੇਸ਼ਰ ਦੇ ਨਾਲ, ਪਰਮੇਸ਼ਰ ਦੀ ਧਾਰ ਦੇ ਨਾਲ ਮੇਲ ਆ। ਤੇ ਇਹ ਪਰਮੇਸ਼ਰ ਨਾਲ ਮੇਲ ਜਿਹੜਾ ਹੈ, ਉਹ ਸੱਚ ਦਾ ਆ। ਮੈਂ ਅੰਮ੍ਰਿਤ ਰਸ ਪਿਲਾਉਂਦਾ ਤੇਗੀ, ਦੂਸਰ ਰਸ ਨ ਕੋਇ ਜਣਾਈਆ। ਤੇ ਮੈਂ ਸਾਰਿਆਂ ਨੂੰ ਕੀ ਅੰਮ੍ਰਿਤ ਰੂਪੀ ਰਸ ਪਿਲਾਉਣਾ ਆ, ਹੋਰ ਮੇਰੇ ਵਿੱਚ ਕੋਈ ਰਸ ਨਹੀਂ ਹੈ। ਮੈਂ ਕੂੜ ਵਿਕਾਰ ਦਾ ਵਿਯੋਗੀ, ਮਮਤਾ ਮੋਹ ਨਾ ਕੋਇ ਰਖਾਈਆ। ਤੇ ਜਿਹੜਾ ਕੂੜ ਵਿਕਾਰ ਹੈ, ਚੁਗਲੀ, ਨਿੰਦਿਆ, ਨਫ਼ਰਤ, ਈਰਖਾ ਆ, ਮੈਂ ਉਹਦਾ ਕੀ ਆ? ਵਿਯੋਗੀ ਆ। ਮੈਂ ਉਹਦੇ ਤੋਂ ਉਲਟ ਆ। ਇਸ ਕਰਕੇ ਮੈਨੂੰ ਕਿਸੇ ਨਾਲ ਇਸ ਤਰ੍ਹਾਂ ਦੀ ਕੋਈ ਮੋਹ ਮਮਤਾ ਨਹੀਂ ਰਖਾਂਦਾ ਮੈਂ। ਮੈਂ ਬਿਨ ਅੱਖਰ ਅਵਤਾਰ ਦਾ ਬੋਧੀ, ਬੁੱਧੀ ਤੋਂ ਪਰੇ ਪੜ੍ਹਾਈਆ। ਤੇ ਮੇਰੀ ਅੱਖਰਾਂ ਦੀ ਕੋਈ ਪੜ੍ਹਾਈ ਨਹੀਂ ਹੈ, ਮੈਂ ਇਹ ਬੁੱਧੀ ਦੀਆਂ ਗੱਲਾਂ ਤੋਂ, ਪੜ੍ਹਾਈਆਂ ਤੋਂ ਪਰੇ ਹਾਂ। ਮੇਰੀ ਆਸ਼ਾ ਤ੍ਰਿਸ਼ਨਾ ਕਦੇ ਬਣੀ ਨਾ ਲੋਭੀ, ਲਾਲਚ ਤ੍ਰਿਸ਼ਨਾ ਵਿੱਚ ਕਦੇ ਨਾ ਆਈਆ। ਤੇ ਇਹ ਜਿਹੜੇ ਦੁਨੀਆ ਦੇ ਕੂੜ ਵਿਕਾਰ ਆ, ਤ੍ਰਿਸ਼ਨਾ ਆ, ਮੈਂ ਇਹਨਾਂ ਦਾ ਕੋਈ ਵੀ ਲੋਭ ਨਹੀਂ ਰੱਖਦਾ ਤੇ ਨਾ ਹੀ ਇਹਨਾਂ ਦੇ ਲੋਭਾਂ ਦੀ ਮੈਂ ਵਿੱਚ ਆਉਂਦਾ ਆ। ਮੈਂ ਸੇਵਕ ਦੁਰਮਤ ਮੈਲ ਦਾ ਧੋਬੀ, ਪਾਪਾਂ ਕਰਾਂ ਸਫਾਈਆ। ਤੇ ਸਤਸੰਗ ਕੀ ਕਹਿ ਰਿਹਾ? ਜਦੋਂ ਅਸੀਂ ਪਰਮਾਤਮਾ ਦੀ ਉਸਤਤ ਵਿੱਚ ਬੈਠਦੇ ਹਾਂ, ਪਰਮੇਸ਼ਰ ਨਾਲ ਮੇਲ ਕਰਦੇ ਹਾਂ, ਤੇ ਉਸ ਟਾਈਮ ਦੇ ਉੱਤੇ ਮੈਂ ਕੀ ਕਰਦਾ ਹਾਂ, ਸਾਰੇ ਲੋਕਾਂ ਦੀ ਜਿਹੜੀ ਦੁਰਮਤ ਮੈਲ ਆ, ਕੂੜ ਵਿਕਾਰਾਂ ਦੀ ਮੈਲ ਜਿਹੜੀ ਆ, ਇੱਕ ਧੋਬੀ ਵਾਂਗ ਧੋਂਦਾ ਆ ਤੇ ਉਹਨਾਂ ਦੇ ਪਾਪਾਂ ਦੀ ਸਫਾਈ ਕਰਦਾ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਣ ਹਾਰਾ ਸਾਚਾ ਵਰ, ਸਦ ਮੇਰਾ ਹੋਏ ਸਹਾਈਆ।
ਸਤਿਸੰਗ ਕਹੇ ਮੈਂ ਇੱਕੋ ਰੱਖਿਆ ਇਸ਼ਟ, ਦੇਵ ਆਤਮਾ ਦੀਨ ਦੁਨੀ ਜਣਾਈਆ। ਤੇ ਸਤਸੰਗ ਕੀ ਕਹਿ ਰਿਹਾ? ਮੇਰਾ ਇੱਕੋ ਇਸ਼ਟ ਹੈ, ਪਰਮੇਸ਼ਰ ਹੈ, ਪਰਮਾਤਮਾ ਹੈ। ਬੇਸ਼ੱਕ ਜੇ ਜਿਹੜੇ ਲੋਕ ਮਤ ਵਿੱਚ ਉਹਦੇ ਅਨੇਕਾਂ ਨਾਮ ਆ, ਪਰ ਮੈਂ ਇੱਕੋ ਹੀ ਪਰਮੇਸ਼ਰ ਪਰਮਾਤਮਾ ਜਿਹੜਾ ਆ, ਉਹਦੀ ਹੀ ਓਟ ਆਸਰਾ ਰੱਖਦਾ ਹਾਂ। ਮੇਰਾ ਪਿਆਰ ਸਬਾਈ ਸ੍ਰਿਸ਼ਟ, ਸ੍ਰੇਸ਼ਟ ਦਿਆਂ ਦ੍ਰਿੜਾਈਆ। ਤੇ ਉਹਦੇ ਨਾਲ ਮੇਰਾ ਪ੍ਰੇਮ ਜਿਹੜਾ ਹੈ ਸਭ ਤੋਂ ਉੱਤਮ ਆ, ਸ੍ਰੇਸ਼ਟ ਆ। ਮੇਰਾ ਰੂਪ ਨਿਟਾਂਕ ਜਿਸਤ, ਹਿੱਸਿਆਂ ਵਿੱਚ ਕਦੇ ਨਾ ਆਈਆ। ਤੇ ਮੇਰੀ ਕੋਈ ਵੰਡ ਵੀ ਨਹੀਂ ਕਹਿੰਦੇ ਕਰ ਸਕਦਾ ਕੋਈ। ਮੈਂ ਮਟੀਰੀਅਲ ਥਿੰਗ ਨਹੀਂ ਹੈਗਾ ਕਿ ਜਿਹਨੂੰ ਆਪਾਂ ਛੋਟੇ ਛੋਟੇ ਹਿੱਸਿਆਂ 'ਚ ਵੰਡਿਆ ਜਾ ਸਕੇ। ਮੇਰਾ ਲੇਖਾ ਨਹੀਂ ਸਵਰਗ ਬਹਿਸ਼ਤ, ਦੋਜ਼ਖ ਗੰਢ ਨਾ ਕੋਇ ਬੰਧਾਈਆ। ਤੇ ਮੇਰਾ ਇਹ ਸਵਰਗਾਂ ਨਰਕਾਂ ਦੇ ਨਾਲ ਵੀ ਕੋਈ ਲੈਣਾ ਦੇਣਾ ਨਹੀਂ ਹੈ ਤੇ ਨਾ ਹੀ ਮੈਂ ਇਹਨਾਂ ਦੇ ਨਾਲ ਸੰਬੰਧ ਰੱਖਦਾ ਹਾਂ। ਮੇਰੇ ਅੰਤਰ ਇੱਕੋ ਸੱਚ ਪਿਆਰ ਦਾ ਇਸ਼ਕ, ਆਸ਼ਿਕ ਮਾਸ਼ੂਕ ਦੋਵੇਂ ਦਿਆਂ ਦ੍ਰਿੜਾਈਆ। ਤੇ ਮੇਰਾ ਅੰਤਰ ਕੀ ਆ? ਇੱਕੋ ਪ੍ਰੇਮ ਆ ਮੇਰਾ ਇਸ ਪਰਮੇਸ਼ਰ ਦੇ ਨਾਲ। ਤੇ ਜਿਹੜੇ ਉਸ ਨੂੰ ਚਾਹੁਣ ਵਾਲੇ ਪਰਮੇਸ਼ਰ ਨੂੰ ਆਸ਼ਿਕ ਮਸ਼ੂਕ ਹੈ, ਉਹਨਾਂ ਨੂੰ ਵੀ ਮੈਂ ਬੜੇ ਸਟਰੋਂਗਲੀ ਕਹਿੰਦਾ ਆ। ਮੇਰੀ ਮੰਜ਼ਲ ਹਕੀਕੀ ਕਦੇ ਨਾ ਜਾਣਾ ਤਿਲਕ, ਤਿਲਕ ਲਲਾਟੀ ਸਭ ਨੂੰ ਦਿਆਂ ਵਿਖਾਈਆ। ਤੇ ਮੇਰੀ ਮੰਜ਼ਲ ਜਿਹੜੀ ਆ, ਉਹ ਬਹੁਤ ਪੱਕੀ ਆ ਕਿ ਉਹਦੇ ਤੇ ਚੱਲਣ ਵਾਸਤੇ ਪਿਆਰ ਮੁਹੱਬਤ ਸੱਚਾ ਇਨਸਾਨ ਦੀ ਜ਼ਰੂਰਤ ਆ। ਕਿਤੇ ਫੇਰ ਦੁਨਿਆਵੀ ਗੱਲਾਂ 'ਚ ਆ ਕੇ ਇਹ ਤਿਲਕਣਬਾਜ਼ੀ ਦੇ ਵਿੱਚੋਂ ਤਿਲਕ ਨਾ ਜਾਇਓ, ਧਿਆਨ ਰੱਖਿਓ ਆਪਣੇ ਆਪ ਦਾ। ਮੇਰੀ ਬਿਰਹੋਂ ਵਿਛੋੜੇ ਵਿੱਚ ਨਿਕਲੇ ਕਿਲਕ, ਕੂਕ ਕੂਕ ਸੁਣਾਈਆ। ਤੇ ਸਤਸੰਗ ਕਹਿ ਰਿਹਾ ਹੈ, ਪਰਮੇਸ਼ਰ ਤੋਂ ਬਗੈਰ ਮੈਂ ਉਹਦੇ ਬਿਰਹੋ ਦੇ ਵਿੱਚ, ਮੈਨੂੰ ਉਹਦੀ ਬਿਰਹੋਂ ਦਾ ਜੇ ਸਾਹਮਣਾ ਕਰਨਾ ਪਏ ਤੇ ਮੈਂ ਕੂਕਦਾ ਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਸੱਚ ਦਾ ਸਾਹਿਬ ਇੱਕ ਗੁਸਾਈਆ। ਸਤਸੰਗ ਕਹੇ ਜਨ ਭਗਤੋ ਮੇਰੀ ਆਦ ਜੁਗਾਦ ਸਿੱਖਿਆ, ਸ਼ਰ੍ਹਾ ਵਿੱਚ ਬਦਲ ਕਦੇ ਨਾ ਜਾਈਆ। ਤੇ ਜਨ ਭਗਤੋ, ਸਤਸੰਗ ਕੀ ਕਹਿ ਰਿਹਾ ਹੈ ਕਿ ਮੇਰੀ ਸਾਰੇ ਜਨ ਭਗਤਾਂ ਨੂੰ ਆਦ ਜੁਗਾਦ ਤੋਂ ਇਹੋ ਹੀ ਸਿੱਖਿਆ ਵਾ, ਕਿਤੇ ਸ਼ਰ੍ਹਾ ਵਿੱਚ ਨਾ ਬਦਲ ਜਾਣਾ, ਕਿਤੇ ਲੜਾਈ ਝਗੜੇ ਵਿੱਚ ਨਾ ਪੈ ਜਾਣਾ, ਨਫ਼ਰਤ ਈਰਖਾ 'ਚ ਨਾ ਪੈ ਜਾਣਾ। ਮੇਰਾ ਲੇਖਾ ਬਿਨ ਕਲਮ ਸ਼ਾਹੀ ਤੋਂ ਲਿਖਿਆ, ਨਾ ਕੋਈ ਮੇਟੇ ਮੇਟ ਮਟਾਈਆ।
ਮੈਨੂੰ ਆਦਿ ਪੁਰਖ ਪਾਈ ਭਿਖਿਆ, ਭਿਛਿਆ ਮੇਰੀ ਝੋਲੀ ਪਾਈਆ। ਨਿਰਗੁਣ ਹੋ ਕੇ ਕੀਤਾ ਹਿੱਤਿਆ, ਹਿਤਕਾਰੀ ਹੋ ਕੇ ਵੇਖ ਵਿਖਾਈਆ। ਤੇ ਪਰਮੇਸ਼ਰ ਨੇ ਮੇਰਾ ਹਿਤਕਾਰੀ ਹੋ ਕੇ ਮੇਰੇ ਤੇ ਕਿਰਪਾ ਕੀਤੀ ਹੈ ਤੇ ਮੈਨੂੰ ਮੇਰੀ ਝੋਲੀ ਦੇ ਵਿੱਚ ਇਹ ਦਾਤ ਪਾਈ ਹੈ, ਭਿਛਿਆ ਪਾਈ ਹੈ। ਮੇਰਾ ਬਣ ਕੇ ਮਿੱਤਿਆ, ਮਿੱਤਰ ਪਿਆਰਾ ਦਏ ਵਡਿਆਈਆ। ਤੇ ਪਰਮੇਸ਼ਰ ਪਿਆਰਾ ਜਿਹੜਾ ਮੇਰਾ ਮਿੱਤਰ ਬਣ ਕੇ ਮੈਨੂੰ ਵਡਿਆਈ ਦੇ ਰਿਹਾ। ਮੇਰਾ ਠਾਂਡਾ ਕੀਤਾ ਚਿੱਤਿਆ, ਠਗੌਰੀ ਚਿੱਤ ਨਜ਼ਰ ਕੋਇ ਨਾ ਆਈਆ। ਤੇ ਮੇਰਾ ਹਿਰਦਾ ਉਹਨੇ ਇੰਨਾ ਠੰਡਾ ਸ਼ਾਂਤ ਕਰ ਦਿੱਤਾ ਕਿ ਮੈਨੂੰ ਠੱਗੀ ਚੋਰੀ ਜਿਹੜੀ ਆ, ਨਾ ਮੈਂ ਆਪ ਕਰਦਾ ਤੇ ਨਾ ਮੈਨੂੰ ਕਿਸੇ 'ਚ ਵੀ ਨਜ਼ਰ ਨਹੀਂ ਆਉਂਦੀ। ਮੇਰਾ ਆਪਣਾ ਆਪ ਮਿਟਿਆ, ਹੰਕਾਰ ਜਗਤ ਨਾ ਕੋਇ ਰਖਾਈਆ। ਮੇਰਾ ਲੈਣਾ ਦੇਣਾ ਹੋਇਆ ਚਿੱਟਿਆ, ਕਾਲਖ ਰਹਿਣ ਕੋਇ ਨਾ ਪਾਈਆ। ਤੇ ਮੇਰਾ ਜਿਹੜਾ ਹੰਕਾਰ ਆ ਦੁਨੀਆ ਦਾ, ਵਿਕਾਰਾਂ ਦਾ, ਉਹਨੇ ਖਤਮ ਕਰਕੇ ਮੈਨੂੰ ਅੰਦਰੋਂ ਸਾਫ਼ ਕਰ ਦਿੱਤਾ ਹੈ। ਮੇਰਾ ਸੰਗ ਨਹੀਂ ਕੋਈ ਇੱਤਰ ਪੱਠਿਆਂ, ਮੇਰਾ ਸੰਗ ਨਹੀਂ ਕੋਈ ਪੱਥਰ ਇੱਟਿਆਂ, ਪਾਨਾ ਵੰਡ ਨਾ ਕੋਇ ਵੰਡਾਈਆ। ਮੈਂ ਧਰਤੀ ਧਰਨੀ ਉੱਤੇ ਜਨ ਭਗਤਾਂ ਅੰਦਰ ਟਿਕਿਆ, ਗੁਰਮੁਖਾਂ ਅੰਦਰ ਡੇਰਾ ਲਾਈਆ। ਤੇ ਸਤਸੰਗ ਕੀ ਕਹਿ ਰਿਹਾ ਕਿ ਮੇਰਾ ਇਹਨਾਂ ਇੱਟਾਂ ਪੱਥਰਾਂ ਦੇ ਮਕਾਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਤੇ ਇਸ ਕਰਕੇ ਮੈਂ ਜਿਹੜਾ ਧਰਤੀ ਦੇ ਉੱਤੇ ਜਨ ਭਗਤਾਂ ਦੇ ਅੰਦਰ ਟਿਕਿਆ ਹੋਇਆ ਹਾਂ, ਉਹ ਪਰਮੇਸ਼ਰ ਨੂੰ ਮੰਨਣ ਵਾਲੇ ਜਿਹੜੇ ਗੁਰਮੁਖ ਪਿਆਰੇ ਆ, ਉਹਨਾਂ ਦੇ ਅੰਦਰ ਮੇਰਾ ਡੇਰਾ ਆ। ਸੱਚ ਪਿਆਰ ਦੀ ਕੀਮਤ ਵਿਕਿਆ, ਦੂਸਰ ਕੀਮਤ ਸਮਝ ਕਿਸੇ ਨਾ ਆਈਆ। ਤੇ ਮੈਂ ਉਸ ਪਰਮੇਸ਼ਰ ਦੇ ਸੱਚੇ ਪਿਆਰ ਦੀ ਕੀਮਤ ਵਿੱਚ ਵਿਕ ਗਿਆ ਵਾਂ। ਉਹ ਜਿਹੜੇ ਦੂਸਰੇ ਲੋਕ ਆ, ਉਹਨਾਂ ਨੂੰ ਇਹਨਾਂ ਦੀ ਸਮਝ ਨਹੀਂ ਆਉਂਦੀ। ਸਿਰਫ ਇਹ ਪਰਮੇਸ਼ਰ ਦੇ ਪਿਆਰੇ ਜਿਹੜੇ ਗੁਰਮੁਖ ਆ, ਉਹਨਾਂ ਨੂੰ ਇਹਨਾਂ ਦੀ ਸਮਝ ਆਉਂਦੀ ਆ। ਮਾਲਕ ਇੱਕੋ ਪਿਤਿਆ, ਪਤ ਪਰਮੇਸ਼ਰ ਧੁਰ ਦਰਗਾਹੀਆ। ਤੇ ਉਹ ਦਰਗਾਹ ਜਿਹੜਾ ਪਰਮੇਸ਼ਰ ਮੇਰਾ ਪਿਤਾ ਹੈ, ਇੱਕੋ ਮੇਰਾ ਮਾਲਕ ਹੈ। ਜੋ ਸੱਚ ਸੁਹੰਜਣੀ ਸੇਜਾ ਅੰਦਰ ਲਿਟਿਆ, ਸਿੰਘਾਸਣ ਆਸਣ ਸੋਭਾ ਪਾਈਆ। ਤੇ ਉਹ ਮੇਰੀ ਆਤਮਾ ਦੀ ਜਿਹੜੀ ਸੇਜ ਆ, ਉਹਦੇ ਤੇ ਉਹਨੇ ਆਪਣਾ ਆਸਣ ਲਗਾਇਆ ਹੋਇਆ, ਉਹਦੇ ਤੇ ਉਹ ਸ਼ੋਭਾਵੰਤ ਆ। ਜੋ ਮੇਰੇ ਵਿੱਚ ਨਾਮ ਫਲ ਰਸ ਦੇਵੇ ਮਿੱਠਿਆ, ਅਣਡਿੱਠੜਾ ਆਪ ਚਖਾਈਆ। ਤੋ ਮੇਰੇ ਵਿੱਚ ਉਹਨੇ ਆਪਣੇ ਨਾਮ ਦਾ ਜਿਹੜਾ ਫਲ ਪਾਇਆ ਹੈ, ਇੰਨਾ ਮਿੱਠਾ ਆ, ਉਹ ਇੰਨਾ ਅਣਡਿੱਠੜਾ ਆ ਕਿ ਉਹਨੇ ਮੈਨੂੰ ਆਪ ਚਖਾਇਆ ਵਾ। ਜਿਸ ਜੁਗ ਜੁਗ ਆਪਣਾ ਖੇਲ ਆਪ ਨਜਿੱਠਿਆ, ਦੂਸਰ ਹੱਥ ਨਾ ਕਦੇ ਕਦੇ ਫੜਾਈਆ। ਤੇ ਉਹਦਾ ਖੇਲ ਜਿਹੜਾ ਉਹ ਉਹਨੂੰ ਆਪਣੇ ਹੱਥ 'ਚ ਹੀ ਰੱਖਦਾ ਆ, ਉਹ ਦੂਸਰੇ ਦੇ ਹੱਥ 'ਚ ਨਹੀਂ ਫੜਾਉਂਦਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ।
ਦੇਵਨਹਾਰਾ ਸਾਚਾ ਵਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਮੇਰਾ ਲੇਖਾ ਜਾਣੇ ਨਿਤ ਨਵਿੱਤਿਆ, ਨਿਰਗੁਣ ਹੋ ਕੇ ਨਿਰਵੈਰ ਆਪਣਾ ਰੰਗ ਰੰਗਾਈਆ। ਤੇ ਉਹ ਜਿਹੜਾ ਪਰਮੇਸ਼ਰ ਪਰਮਾਤਮਾ ਆ, ਜਿਹੜਾ ਰਾਜਿਆਂ ਦਾ ਰਾਜਾ ਆ, ਉਹਨੇ ਹੀ ਮੇਰਾ ਰੋਜ਼ ਦਾ ਲੇਖਾ ਜੋਖਾ ਜਿਹੜਾ ਉਹਨੂੰ ਦੇਖਦਾ ਆ, ਤੇ ਉਹ ਨਿਰਗੁਣ ਤੇ ਨਿਰਵੈਰ ਹੋ ਕੇ ਮੇਰੇ ਤੇ ਉਸਨੇ ਆਪਣਾ ਰੰਗ ਚੜ੍ਹਾਇਆ ਹੋਇਆ ਹੈ। ਆਓ ਹਰ ਸੰਗਤ ਜੀ, ਸੱਚੇ ਪਾਤਸ਼ਾਹ ਜੀ ਨੇ ਵੀ ਸਾਨੂੰ ਅਸੂਲਾਂ ਵਿੱਚ ਵੀ ਲਿਖਾਇਆ ਹੈ ਕਿ ਸਤਸੰਗ ਵਿੱਚ ਆਪਾਂ ਕਿਵੇਂ ਬੈਠਣਾ ਹੈ। ਸਤਸੰਗ ਦੀ ਹਜ਼ੂਰੀ 'ਚ ਜਦੋਂ ਬੈਠਣਾ ਹੈ, ਸਾਰਿਆਂ ਨੇ ਇੱਧਰ ਉੱਧਰ ਗੱਲਾਂ ਨਹੀਂ ਕਰਨੀਆਂ, ਇੱਧਰ ਉੱਧਰ ਵੇਖਣਾ ਨਹੀਂ, ਸਿਰਫ ਇੱਕ ਪਰਮੇਸ਼ਰ ਦਾ ਧਿਆਨ ਦੇਣਾ। ਤੇ ਬੜੇ ਠੀਕ ਢੰਗ ਨਾਲ ਸਤਸੰਗ ਸ਼ੁਰੂ ਹੋਣ ਤੋਂ ਪਹਿਲਾਂ ਬੈਠਣਾ ਆ। ਤੇ ਇਹ ਜਿਹੜਾ ਥੋੜ੍ਹਾ ਜਿਹਾ ਬੋਲਣ 'ਚ ਮੈਂ ਜ਼ਰੂਰ ਉੱਪਰ ਨੀਚੇ ਕਰ ਗਈ ਹਾਂ, ਪਰ ਜੋ ਪਰਮੇਸ਼ਰ ਦਾ ਮੈਸੇਜ ਆ, ਉਹ ਮੈਂ ਤੁਹਾਨੂੰ ਵੀ ਆਪ ਵੀ ਕੋਸ਼ਿਸ਼ ਕਰਾਂਗੀ ਕਿ ਇਹਦੇ ਤੇ ਚੱਲਾਂ, ਤੇ ਸਾਨੂੰ ਸਾਰੀ ਹਰ ਸੰਗਤ ਨੂੰ ਵੀ ਇਹਦੇ ਤੇ ਚੱਲਣਾ ਚਾਹੀਦਾ ਹੈ। ਆਓ ਹਰ ਸੰਗਤ ਜੀ, ਮੈਂ ਇੱਥੇ ਹੀ ਹਰ ਬਾਣੀ ਨੂੰ ਸਮਾਪਤ ਕਰਨ ਦੀ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਇਜਾਜ਼ਤ ਚਾਹਾਂਗੀ। ਜੇ ਹਰ ਬਾਣੀ ਪੜ੍ਹਦਿਆਂ, ਕੋਈ ਵਿਚਾਰ ਕਰਦਿਆਂ ਮੇਰੇ ਤੋਂ ਗਲਤੀ ਹੋ ਗਈ ਹੋਵੇ, ਤਾਂ ਮੈਂ ਹਜ਼ੂਰ ਸੱਚੇ ਪਾਤਸ਼ਾਹ ਜੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦੀ ਹਾਂ। ਆਓ ਪੰਜ ਜੈਕਾਰਿਆਂ ਦਾ ਮੇਰੇ ਨਾਲ ਸਾਥ ਦਿਓ ਜੀ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।